ਸੈੱਟ ਜਿਹਾ ਹੋ ਗਿਆ ਨਾ, ਉਹਨੂੰ ਮੇਰੇ ਕੋਲ ਲੈ ਆਇਓ।
ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੁਸੀਂ ਭੈਣ ਜੀ ਕਿੱਥੋਂ ਆਏ ਹੋ?
ਅਸੀਂ ਕਰਮਿੱਤੀ ਪਿੰਡ ਆ, ਜ਼ਿਲ੍ਹਾ ਫਿਰੋਜ਼ਪੁਰ ਆ ਤੇ ਬਠਿੰਡਾ ਵਿੱਚ ਆਏ ਹੋਏ ਆ।
ਹਾਂਜੀ। ਅੱਛਾ ਜੀ। ਅੱਛਾ ਜੀ, ਮੇਲਾ ਜਾਗਦੇ ਜੁਗੜੀਆਂ ਦਾ ਸੀ।
ਹਾਂਜੀ।
ਹਾਂਜੀ, ਤੁਸੀਂ ਭੈਣੇ ਕੀ ਕੀ ਲੈ ਕੇ ਪਹੁੰਚ ਚੁੱਕੇ ਹੋ ਇੱਥੇ?
ਅਸੀਂ ਝੋਲੇ ਆ।
ਹਾਂਜੀ ਹਾਂਜੀ, ਇਹ ਗੁਰਮੁਖੀ ਊੜੇ ਆੜੇ ਵਾਲੇ ਝੋਲੇ।
ਝੋਲੇ ਆ, ਹਾਂਜੀ, ਇਹ ਦੋਨੇ ਤਰ੍ਹਾਂ ਬੈਕ ਤੇ ਪੰਜਾਬ ਬਣਿਆ ਹੋਇਆ ਆ।
ਹਾਂਜੀ। ਹਾਂਜੀ, ਬਹੁਤ ਸੋਹਣਾ। ਹਾਂਜੀ।
ਚਾਦਰਾ ਆ।
ਹਾਂਜੀ।
ਇੰਨੂ ਆ।
ਹਾਂਜੀ, ਇਹ ਇਹਨੂੰ ਭੈਣੇ ਕਿਸ ਕੰਮ?
ਇਹ ਜਾਗੋ ਟਾਈਮ ਉੱਪਰ ਆਪਾਂ ਜਦੋਂ ਚੱਕਦੇ ਆ ਉਦੋਂ ਸਿਰ ਤੇ ਰੱਖਣ ਨੂੰ।
ਹਾਂ, ਜਾਂ ਇਹ ਮੈਨੂੰ ਲੱਗਦਾ ਜਦੋਂ ਆਪਣੀਆਂ ਮਾਤਾਵਾਂ ਪਹਿਲਾਂ ਹਨਾ ਤੌੜੇ ਰੱਖਦੇ ਸੀ, ਤੌੜੇ ਰੱਖਦੇ ਸੀ ਨਾ ਸਿਰਾਂ ਤੇ, ਪਾਣੀ ਲੈ ਕੇ ਆਉਂਦੇ ਸੀਗੇ ਉਦੋਂ ਹਨਾ ਵਰਤਦੇ ਸੀਗੇ।
ਹਾਂ, ਤੌੜੇ ਰੱਖਦੇ ਸੀ, ਹਾਂਜੀ ਹਾਂਜੀ। ਹਾਂਜੀ, ਆਹ ਘੱਗਰਿਆਂ ਦੇ ਨਾਲ ਏ।
ਅੱਛਾ ਜੀ, ਉਹ ਮੈਂ ਦੇਖ ਰਹੀ ਹਾਂ ਘੱਗਰਿਆਂ ਦੇ ਨਾਲ ਆ।
ਹਾਂਜੀ,
ਹਾਂਜੀ ਹਾਂਜੀ, ਬਹੁਤ ਸੋਹਣਾ ਸਮਾਨ ਆ।
ਇਹ ਆਪਣੀ ਸਾਈਡ ਕਿੱਟ
ਸਾਈਡ ਕੀਤਾ। ਹਾਂਜੀ, ਅੱਛਾ ਜੀ। ਤੇ ਆ ਆਪਣੇ ਚਿੜੀਆਂ ਤੋਤਿਆਂ ਵਾਲੇ ਝੋਲੇ।
ਤੇ ਵਾਲੀ ਇਹ ਪੁਰਾਣੀ ਆ।
ਹਾਂਜੀ, ਇਹ ਪੁਰਾਣੇ ਬਹੁਤ ਵਧੀਆ ਭੈਣੇ, ਤੁਸੀਂ ਸੱਭਿਆਚਾਰ ਨੂੰ ਸਾਂਭ ਕੇ ਰੱਖਿਆ ਤੇ ਨਾਲ ਨਾਲ ਜਿਉਂਦਾ ਰੱਖ ਰਹੇ ਆ, ਬਹੁਤ ਵਧੀਆ ਭੈਣੇ। ਤੇ ਬਾਕੀ ਤੁਸੀਂ ਜਿਹੜੇ ਫੋਟੋ ਫਰੇਮ ਲੈ ਕੇ ਆਏ ਸੀ, ਮੈਨੂੰ ਉਹ ਦਿਖਾਓ।
ਆਹ ਆਪਣਾ ਰੰਗਲਾ ਪੰਜਾਬ।
ਹਾਂਜੀ ਹਾਂਜੀ, ਬਹੁਤ ਸੋਹਣਾ ਭੈਣੇ ਰੰਗਲਾ ਪੰਜਾਬ। ਤੁਸੀਂ ਇਹ ਖੁਦ ਬਣਾਇਆ?
ਹਾਂਜੀ ਹਾਂਜੀ।
ਹਾਂ, ਤੁਸੀਂ ਭੈਣੇ ਇਹ ਕੰਮ ਜਿਹੜਾ ਇਕੱਲੇ ਹੀ ਕਰ ਰਹੇ ਹੋ ਕਿ ਹੋਰ ਵੀ ਤੁਹਾਡੇ ਨਾਲ ਮਤਲਬ ਕਿ?
ਨਹੀਂ, ਸਾਡੇ ਨਾਲ ਆਂਢ ਗੁਆਂਢ ਦੀਆਂ ਹੈਗੀਆਂ ਭੈਣਾਂ, ਉਹ 10 ਜਾਣੀਆਂ ਆ ਜਿਹੜਾ ਰਲ ਕੇ ਅਸੀਂ ਕੰਮ ਕਰ ਰਹੇ ਹਾਂ।
ਹਾਂਜੀ। ਬਾਕੀ ਭੈਣੇ ਮੈਨੂੰ ਹੁਣ ਵਾਲਾ ਪੰਜਾਬ ਵੀ ਜ਼ਰੂਰ ਦਿਖਾਓ।
ਹਾਂਜੀ। ਆਹ ਲਓ।
ਹਾਂਜੀ, ਇੱਕ ਭੈਣੇ ਮੈਂ ਪੁੱਛਣਾ ਚਾਹੁੰਦੀ ਆ ਤੁਹਾਡੇ ਤੋਂ, ਆਹ ਦੇਖੋ ਦੋਨੇ ਹੀ ਪੰਜਾਬ ਨੇ, ਉਹ ਰੰਗਲਾ ਪੰਜਾਬ ਆ ਤੇ ਇਕੱਲਾ ਪੰਜਾਬ ਆ, ਇਹ ਕੀ ਕਾਰਨ ਆ?
ਇਹ ਆਪਣਾ ਸਾਦਾ ਪੰਜਾਬ ਰਹਿ ਗਿਆ ਹੁਣ, ਇਹ ਰੰਗਲਾ ਪਹਿਲਾਂ ਸੀਗਾ, ਹੁਣ ਨਸ਼ਿਆਂ ਨਾਲ ਆਪਣਾ ਖਰਾਬ ਹੋ ਗਿਆ।
ਹਾਂਜੀ। ਅੱਛਾ, ਇਹਨੂੰ ਤਾਂ ਕਰਕੇ ਤੁਸੀਂ ਗੁੱਸੇ ਦੇ ਵਿੱਚ ਰੰਗਲਾ ਨਹੀਂ ਲਿਖਿਆ। ਬਿਲਕੁਲ ਸੱਚ ਭੈਣੇ।
ਨਹੀਂ, ਹਾਂਜੀ।
ਤੇ ਬਾਕੀ ਬਹੁਤ ਵਧੀਆ ਤੁਹਾਡਾ ਕੰਮ ਆ। ਤੁਸੀਂ ਜਿੱਦਾਂ ਆਹ ਝੋਲੇ ਥੈਲੇ ਹਨਾ ਪਹਿਲਾਂ ਵਾਲੇ ਇਹ ਆਪਣੇ ਤੋਂ ਜਿਹੜੇ ਗਾਹਕ ਕਸਟਮਰ ਲੈ ਕੇ ਜਾ ਰਹੇ ਆ, ਮਤਲਬ ਕਿ ਤੁਹਾਨੂੰ ਖੁਸ਼ੀ ਹੁੰਦੀ ਹੋਊਗੀ, ਤੁਸੀਂ ਇੱਕ ਮਾਂ ਬੋਲੀ ਦੀ ਸੇਵਾ ਦੇ ਨਾਲ ਨਾਲ ਤੁਸੀਂ ਮਤਲਬ ਕਿ ਵਾਤਾਵਰਨ ਦੇ ਬਾਰੇ ਵੀ ਸੋਚ ਰਹੇ ਵੀ ਪਲਾਸਟਿਕ ਜੋ ਲਿਫਾਫੇ ਆ ਆਪਣੇ ਉਹ ਬੰਦ ਹੋ ਜਾਣ।
ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ। ਹਾਂਜੀ, ਸੇਵਾ ਕਰ ਰਹੇ ਆ ਪੰਜਾਬੀ ਦੀ। ਬੰਦ ਹੋ ਗਿਆ, ਹਾਂਜੀ।
ਬਹੁਤ ਬਹੁਤ ਧੰਨਵਾਦ ਭੈਣੇ ਤੁਹਾਡਾ।
Thank you. ਹਰਪ੍ਰੀਤ।
ਮੈਂ ਤਾਂ ਬੈਕ ਕਰਨ ਲੱਗੀ ਸੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਹਾਂਜੀ ਭੈਣੇ, ਕਿੱਥੋਂ ਆਏ ਹੋ?
ਅਸੀਂ ਮੋਗਾ ਤੋਂ ਆਏ ਹਾਂ ਜੀ।
ਹਾਂਜੀ, ਆਪਣਾ ਭੈਣੇ ਕੀ ਕੀ ਸਮਾਨ ਹੈ ਇੱਥੇ, ਮੈਨੂੰ ਮਾੜਾ ਜਿਹਾ ਦੱਸਿਓ।
ਇਹ ਸੂਟ ਆ ਜੀ ਆਪਣਾ, ਕੈਨਵਸ ਹੈਗਾ, ਬੈਗ ਆ ਗਏ ਆਪਣੇ।
ਹਾਂਜੀ। ਹਾਂਜੀ, ਇੱਕ ਮਿੰਟ, ਬੈਗ ਮੈਨੂੰ ਤੁਸੀਂ ਆਪਣਾ ਨੇੜੇ ਕਰਕੇ ਦਿਖਾਓਗੇ ਥੋੜਾ ਜਿਹਾ?
ਨਿਕਲਣਾ ਹੈ।
ਬਸ ਐਂ ਕਰ ਲਓ।
ਬਹੁਤ ਸੋਹਣਾ ਭੈਣੇ, ਤੁਸੀਂ ਖੁਦ ਬਣਾਇਆ?
ਹਾਂਜੀ, ਖੁਦ ਬਣਾਇਆ।
ਬਹੁਤ ਵਧੀਆ।
ਹਾਂਜੀ, ਖੁਦ ਬਣਾਇਆ।
ਕਿੱਦਾਂ ਮਤਲਬ ਤੁਹਾਨੂੰ ਇੱਥੇ ਕਿੱਦਾਂ ਦਾ ਹੰਗਾਰਾ ਮਿਲ ਰਿਹਾ ਮੇਲੇ ਤੇ ਪਹੁੰਚ ਕੇ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ।
ਹਾਂਜੀ, ਅੱਗੇ ਤੋਂ ਵੀ ਤੁਸੀਂ ਫਿਰ ਮੇਲਾ ਲਗਾਓਗੇ?
ਹਾਂਜੀ।
ਹਾਂਜੀ, ਬਾਕੀ ਤੁਹਾਡਾ ਸਪੈਸ਼ਲੀ ਕੰਮ ਮਤਲਬ ਕਿਹੜੀ ਚੀਜ਼ ਦਾ ਹੈਗਾ ਵੀ ਤੁਸੀਂ ਜਿਹੜਾ ਕਰਦੇ ਹੋ?
ਮੈਂ ਸੂਟਸ ਦਾ ਕਰਦੀ ਹਾਂ ਜੀ।
ਹਾਂਜੀ।
ਨਾਲ ਹੀ ਮੇਰਾ ਇੱਕ ਸ਼ੌਂਕ ਹੈਗਾ ਕੈਨਵਸ ਬਣਾਉਣ ਦਾ, ਜਿਵੇਂ ਜਾਂ ਮੈਕਰੇਮੇ ਦਾ, ਰੇਜ਼ਨ ਆਰਟ ਦਾ, ਸਾਰਾ ਕੁਝ ਹੀ ਮੈਨੂੰ।
ਬਹੁਤ ਵਧੀਆ।
ਨਹੀਂ ਜੀ।
ਮੈਂ BSc MSc fashion designing ਆ, ਤਾਂ ਮੈਨੂੰ ਸਾਰਾ ਕੁਝ ਹੀ ਟੈਲੈਂਟ ਹੈਗਾ, ਤਾਂ ਜਿਹੜਾ ਕੁਝ ਮੈਨੂੰ ਠੀਕ ਲੱਗਦਾ ਮੈਂ ਉਹੀ ਕਰ ਲੈਂਦੀ ਹਾਂ।
ਹਾਂਜੀ, ਇਹਦੇ ਨਾਲ ਕਿਤੇ ਨਾ ਕਿਤੇ ਭੈਣੇ ਤੁਹਾਨੂੰ ਇਹ ਵੀ ਲੱਗਦਾ ਹੋਣਾ ਵੀ ਜਿਹੜਾ ਆਪਣਾ ਵਿਹਲਾ ਸਮਾਂ ਨਾ, ਮਤਲਬ ਕਿ ਆਪਣਾ ਹੈਗਾ, ਮਤਲਬ ਕਿ ਉਹ ਵੀ ਆਪਣਾ ਸਮਾਂ ਟੈਨਸ਼ਨ ਫ੍ਰੀ ਹੋ ਕੇ ਆਪਾਂ ਹਨਾ।
ਹਾਂਜੀ। ਹਾਂਜੀ, ਵਿਹਲਾ ਸਮਾਂ ਰਿਹਾ ਹੀ ਨੀ ਗਾ।
ਹਾਂਜੀ, ਉਹ ਆਪਣੇ ਕੋਲ ਵਿਹਲਾ ਰਿਹਾ ਨੀ ਗਾ ਹਨਾ, ਨਹੀਂ ਤਾਂ ਆਪਣੇ ਤੇ ਬੋਝ ਜਿਹਾ ਬਣਿਆ ਰਹਿੰਦਾ ਗਾ ਜੇ ਆਪਾਂ ਵਿਹਲੇ ਆ ਤਾਂ।
ਅਸੀਂ ਇੰਨਾ ਬਿਜ਼ੀ ਹੋ ਗਏ, ਹਾਂਜੀ। ਸਹੀ ਗੱਲ ਆ, ਹਾਂਜੀ, ਸਾਰਾ ਦਿਨ ਅਸੀਂ ਬਿਜ਼ੀ ਰਹਿੰਦੇ ਹਾਂ ਕੁਛ ਨਵਾਂ ਕ੍ਰੀਏਟਿਵ ਕਰਨ ਨੂੰ।
ਹਾਂਜੀ, ਬਹੁਤ ਵਧੀਆ ਭੈਣੇ, ਕੰਮ ਦੇ ਨਾਲ ਹੀ ਆ ਸਾਰਾ ਕੁਝ, ਤੁਸੀਂ ਮਿਹਨਤ ਕਰ ਰਹੇ ਹੋ, ਪ੍ਰਮਾਤਮਾ ਤੁਹਾਡੀ ਮਿਹਨਤ ਨੂੰ ਭਾਗ ਲਾਵੇ।
Thank you ਜੀ। ਹਾਂਜੀ, thank you ਜੀ।
ਬਹੁਤ ਵਧੀਆ।
Thank you.
ਹੋਰ ਮੈਨੂੰ ਤੁਸੀਂ ਸੂਟ ਦਿਖਾਓਗੇ?
ਹਾਂਜੀ।
ਬਹੁਤ ਸੋਹਣੇ ਭੈਣੇ, ਇਹ ਤਾਂ ਹੈਂਡ ਵਰਕ ਲੱਗਦਾ।
ਹਾਂਜੀ, ਇਹ ਹੈਂਡ ਵਰਕ ਆ। ਹਾਂਜੀ, ਆਰ ਇਹ ਆ, ਇੱਕ ਹੋ ਰਿਹਾ, ਇੱਕ ਆ ਰਿਹਾ। ਨਹੀਂ, ਸਿੰਪਲ ਨਹੀਂ ਹੈਗਾ।
ਆਹ ਭੈਣੇ ਕਿਵੇਂ ਆ?
ਇਹ 2500 ਜੋ ਜੀ, ਪੈਚ ਵਰਕ। ਹਾਂਜੀ, ਪੂਰਾ ਸੂਟ ਆ ਜੀ, ਫੁੱਲ ਸੂਟ, ਦੁਪੱਟਾ, ਸਲਵਾਰ ਔਰ ਸ਼ਰਟ।
ਹਾਂਜੀ, ਆ ਦੇਖੋ
ਹਾਂਜੀ, ਇਹਦਾ 1800 ਜੀ। ਮਜੈਂਟਾ ਕਲਰ ਚ ਇਹ ਤਾਂ ਸੇਮ ਨਹੀਂ ਹੋਊਗਾ।
ਭੈਣਾਂ ਦੀ ਬਹੁਤ ਸੋਹਣੀ ਸੇਲ ਹੋ ਰਹੀ ਆ। ਬਾਕੀ ਸਾਰੀਆਂ ਭੈਣਾਂ ਨੂੰ ਸੁਨੇਹਾ ਵੀ ਘਰੇ ਨਾ ਬੈਠੋ, ਬਾਹਰ ਨਿਕਲੋ, ਆਪਣਾ ਆਪ ਮਿਹਨਤ ਕਰੋ, ਮਿਹਨਤ ਦੇ ਨਾਲ ਹੀ ਆ ਸਾਰਾ ਕੁਝ।
ਇਹਦੇ ਚ ਤਾਂ ਸਿੰਗਲ ਸ਼ੇਡ ਹੀ ਰਹਿ ਗਿਆ।
ਬਹੁਤ ਸੋਹਣਾ ਇਹਨਾਂ ਦੀ ਸੇਲ ਹੋਈ ਆ, ਬਹੁਤ ਖੁਸ਼ ਆ ਭੈਣਾਂ ਤੇ ਅੱਗੇ ਤੋਂ ਵੀ ਆਉਣ ਬਾਰੇ ਕਹਿ ਰਹੀਆਂ ਭੈਣਾਂ, ਜੋ ਇਹਨਾਂ ਦੀ ਸੇਲ ਹੋਈ ਆ ਇਸ ਕਰਕੇ ਹੀ ਕਹਿ ਰਹੀਆਂ ਭੈਣਾਂ, ਮਤਲਬ ਕਿ ਅੱਗੇ ਤੋਂ ਵੀ ਅਸੀਂ ਆਵਾਂਗੇ।
ਹਾਂਜੀ, ਕੱਲ ਵੀ ਹੈ, ਪਰਸੋਂ ਵੀ ਆ। ਨਹੀਂ, ਹੁਣ ਤਾਂ ਜਿਹੜੇ ਹੈਗੇ ਆ ਤੁਸੀਂ ਆਰਡਰ ਤੇ ਕਰ ਸਕਦੇ ਆ, ਮੇਰਾ ਨੰਬਰ ਲੈ ਲਓ, ਜੇ ਤੁਸੀਂ ਬਣਵਾਉਣਾ ਹੋਇਆ ਤਾਂ ਮੈਂ ਬਣਵਾ ਦੂੰਗੀ।
ਇਹਨਾਂ ਦਾ ਸਮਾਨ ਮੇਰੇ ਹਿਸਾਬ ਨਾਲ ਬਹੁਤ ਥੋੜਾ ਰਹਿ ਜਾਣਾ, ਕਿਉਂਕਿ 2 ਦਿਨ ਦੇ ਮੇਲੇ ਵਿੱਚ ਹੀ ਇਹਨਾਂ ਦੀ ਸਮਾਪਤੀ ਲੱਗ ਰਹੀ ਆ।
ਮੈਂ ਮੋਗੇ ਤੋਂ ਆ ਜੀ, ਮੋਗੇ ਤੋਂ ਆ ਜੀ। ਮੈਂ ਆਨਲਾਈਨ ਕਰਦੀ ਆ, ਮੇਰਾ ਕੰਟੈਕਟ ਨੰਬਰ ਆ, ਤੁਸੀਂ ਮੇਰੇ ਨਾਲ ਗੱਲ ਕਰ ਲਿਓ ਜਿਵੇਂ ਦਾ ਵੀ ਬਣਾਉਣਾ ਹੋਇਆ, ਜਾਂ ਉਹਨਾਂ 'ਚ ਕੁਝ ਹੈਗਾ ਤਾਂ ਦੇਖ ਸਕਦੇ ਹੋ।
ਬਾਕੀ ਅੱਗੇ ਤੋਂ ਇਹ ਜ਼ਿਆਦਾ ਸਮਾਨ ਦੀ ਤਿਆਰੀ ਕਰਕੇ ਲੈ ਕੇ ਆਉਣਗੇ, ਕਿਉਂਕਿ ਮੇਲਾ ਇੱਥੇ 4 ਦਿਨ ਦਾ। ਹਾਂਜੀ, ਹੋਰ ਅੱਗੇ ਦਿਖਾਉਣੇ ਤੁਹਾਨੂੰ।
ਮਜੈਂਟਾ ਕਲਰ ਦਾ ਇੱਕ ਸੂਟ ਹੈਗਾ, ਮੈਂ ਦੇ ਦੂੰਗਾ।
ਨਹੀਂ, ਤੁਸੀਂ ਕਿਹਾ ਕਰੋ ਨਾ ਉਹਨਾਂ ਨੂੰ, ਕਹੋ ਤੁਸੀਂ ਲੈ ਕੇ ਜਾਓ।
ਆਪਾਂ ਨੂੰ ਤਾਂ ਸ਼ੌਂਕ ਬਹੁਤ ਹੈ ਜੀ ਦੇਸੀ ਚੱਲਣ ਦਾ।
ਚਾਹੀਦਾ
ਸਾਨੂੰ ਤਾਂ ਦੇਸੀ ਚੱਲਣ ਦਾ ਸ਼ੌਂਕ ਹੈ।
ਬਿਲਕੁਲ।
ਇਹ ਬੰਦੇ ਚਲਾਉਣ ਲੱਗ ਜਾਣ ਤੇ ਚੱਲ ਪੈਣਗੇ। ਚੱਲ ਤੈਨੂੰ ਘੋੜੇ ਲਵਾ ਕੇ ਲਿਆਵਾਂ ਪਹਿਲਾਂ ਯਾਰ।
ਆਹ ਲਸਣ ਦਾ ਆ ਗਿਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਾਂ ਕੀ ਲੈ ਕੇ ਆਏ ਆ ਇੱਥੇ ਜੀ?
ਆਪਣੇ ਕੋਲੇ ਜੀ ਸਾਰੇ ਤਰ੍ਹਾਂ ਦੇ ਅਚਾਰ ਹੈਗੇ ਨੇ ਜੀ, ਤੇ ਮਸਾਲੇ ਹੈਗੇ ਨੇ ਜੀ, ਹਲਦੀ ਪਾਊਡਰ ਆ ਜੀ, ਮਿਰਚ ਪਾਊਡਰ ਆ, ਲੱਸੀ ਮਸਾਲਾ, ਤੇ ਚਾਹ ਵਾਲਾ ਮਸਾਲਾ, ਗਰਮ ਮਸਾਲਾ ਜੀ।
ਹਾਂਜੀ। ਹਾਂਜੀ ਹਾਂਜੀ। ਇਹ ਤੁਸੀਂ ਵੀਰੇ ਆਪਣਾ ਜਿਹੜਾ ਸਾਰਾ ਸਮਾਨ ਹੈ ਘਰੇ ਤਿਆਰ ਕਰਦੇ ਹੋ?
ਹਾਂਜੀ, ਘਰੇ ਸਾਰਾ।
ਹਾਂਜੀ, ਬਹੁਤ ਸੋਹਣਾ। ਇਹ ਸਾਰਾ ਆਪਣਾ ਆਰਗੈਨਿਕ ਆ?
ਨਹੀਂ, ਆਰਗੈਨਿਕ ਨਹੀਂ ਕਹਿੰਦੇ ਜੀ ਅਸੀਂ, ਕੈਮੀਕਲ ਨਹੀਂ ਯੂਜ਼ ਕਰਦੇ ਕੋਈ ਵੀ।
ਓਕੇ ਓਕੇ, ਜਿਵੇਂ ਹਲਦੀ ਵਗੈਰਾ?
ਆਰਗੈਨਿਕ ਬਹੁਤ ਦੂਰ ਦੀ ਗੱਲ ਹੁੰਦੀ ਆ।
ਹਾਂਜੀ।
ਆਪਾਂ ਨੂੰ ਕੈਮੀਕਲ ਫ੍ਰੀ ਚੀਜ਼ ਮਿਲ ਜੇ, ਇੰਨਾ ਹੀ ਬਹੁਤ ਹੁੰਦਾ ਜੀ।
ਹਾਂਜੀ ਹਾਂਜੀ, ਤੇ ਕਿਵੇਂ ਦਾ ਹੰਗਾਰਾ ਮਿਲਿਆ ਇਸ ਮੇਲੇ ਤੇ?
ਹਾਂਜੀ, ਹੰਗਾਰਾ ਬਹੁਤ ਵਧੀਆ ਜੀ, ਸਾਡੇ ਤੋਂ ਬੈਠਾ ਨਹੀਂ ਜਾਂਦਾ, ਕੱਲ ਦੇ ਖੜੇ ਹੀ ਆ।
ਅੱਛਾ ਜੀ। ਬਾਕੀ ਮੈਨੂੰ ਤਾਂ ਇਹ ਵੀ ਲੱਗਦਾ ਵੀ ਜਿਵੇਂ ਮੇਲਾ 4 ਦਿਨ ਦਾ ਤੇ ਸਮਾਨ ਤੁਹਾਡੇ ਕੋਲੇ 2 ਦਿਨ ਦਾ ਹੀ ਪੂਰਾ ਨਹੀਂ ਆ ਰਿਹਾ।
ਸਮਾਨ, ਹਾਂ, ਸਮਾਨ ਸਾਡਾ, ਸਮਾਨ ਅਸੀਂ ਬੈਗ ਟੂ ਬੈਗ ਤਿਆਰ ਕਰ ਰਹੇ ਹਾਂ ਡੇਲੀ।
ਅੱਛਾ ਜੀ, ਬਿਲਕੁਲ ਤਾਜ਼ਾ ਤਿਆਰ ਹੋ ਰਿਹਾ।
ਅਚਾਰ ਆ ਜਿਹੜਾ ਆਪਣਾ ਡੇਲੀ ਫਰੈਸ਼ ਤਿਆਰ ਹੋ।
ਹਾਂਜੀ, ਆ ਦੇਖੋ ਜੀ, ਬੀਬੀਆਂ ਅਚਾਰ ਖਰੀਦ ਵੀ ਰਹੀਆਂ।
ਹਾਂਜੀ
ਬਹੁਤ ਸੋਹਣਾ ਅਚਾਰ ਹੈ ਇਹਨਾਂ ਦਾ, ਹਰ ਮੇਲੇ ਤੇ ਸਟਾਲ ਹੁੰਦੀ ਆ। ਬਹੁਤ ਵਧੀਆ ਮਤਲਬ ਕਿ ਇਹਨਾਂ ਦਾ ਕੰਮ ਆ।
ਹਾਂਜੀ।
ਕੈਮੀਕਲ ਤੋਂ ਬਿਨਾਂ ਕੋਈ ਸਿਰਕਾ ਨਹੀਂ ਪਾਇਆ ਜਾਂਦਾ ਅਚਾਰ ਦੇ ਵਿੱਚ। ਖੁਦ ਇਹ ਮੀਆਂ ਮੀਆਂ ਬੀਬੀ ਇਹ ਘਰੇ ਬਣਾਉਂਦੇ ਆ ਅਚਾਰ, ਰਲ ਮਿਲ ਕੇ ਸਾਰੀ ਫੈਮਿਲੀ ਕੰਮ ਕਰਦੇ ਆ, ਮਿਹਨਤ ਕਰਦੇ ਆ। ਬਹੁਤ ਸਾਲਾਂ ਤੋਂ ਹੀ ਇਹਨਾਂ ਦਾ ਕੰਮ ਚੱਲ ਰਿਹਾ, ਬਹੁਤ ਸੋਹਣਾ ਕੰਮ ਹੈ ਇਹਨਾਂ ਦਾ ਜੀ। ਹਾਂਜੀ, ਅੱਗੇ ਦਿਖਾਉਣੇ ਤੁਹਾਨੂੰ।
ਉਹ ਬੱਲੇ, ਸਤਿ ਸ੍ਰੀ ਅਕਾਲ।
ਠੀਕ ਹੈ, ਲਾਈਵ ਚੱਲੀ ਜਾਂਦਾ।
ਹਾਂਜੀ।
ਹਾਂਜੀ, ਆ ਵੱਖ-ਵੱਖ ਤਰ੍ਹਾਂ ਦੀਆਂ ਸਟਾਲਾਂ ਲੱਗੀਆਂ, ਸਾਰੇ ਬਹੁਤ ਮਿਹਨਤ ਦੇ ਨਾਲ ਇੱਥੇ ਪਹੁੰਚੇ ਆਪਣਾ ਸਮਾਨ ਲੈ ਕੇ। ਹਾਂਜੀ, ਤੁਹਾਨੂੰ ਦਿਖਾਉਣੇ ਆ, ਮਿਲਦੇ ਆ ਆਪਾਂ ਇੱਥੇ ਇੱਕ ਭੈਣ ਨੂੰ ਜਿਨ੍ਹਾਂ ਦਾ ਚਾਹ ਦੇ ਨਾਲ ਪਕੌੜੇ ਸੀ। ਬਹੁਤ ਵਧੀਆ ਇਹਨਾਂ ਦੀ ਸੇਲ ਰਹੀ ਆ ਤੇ ਬਹੁਤ ਵਧੀਆ ਕੰਮ ਆ। ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾਗਾ, ਮਿਹਨਤ ਤੇ ਹੁੰਦੀ ਆ ਬੰਦੇ ਦੀ ਵੀ ਛੋਟੀ ਵੱਡੀ। ਹਾਂਜੀ, ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਹਾਂਜੀ ਭੈਣੇ, ਤੁਸੀਂ ਮੇਲੇ ਤੇ ਕੱਲ ਪਹੁੰਚੇ ਸੀ?
ਹਾਂਜੀ,
ਹਾਂਜੀ, ਤੇ ਕਿਵੇਂ ਦਾ ਤੁਹਾਨੂੰ ਇੱਥੇ ਰਿਸਪੌਂਸ ਮਿਲਿਆ?
ਸਾਨੂੰ ਇੱਥੇ ਬਹੁਤ ਵਧੀਆ ਰਿਸਪਾਂਸ ਮਿਲਿਆ। ਇੱਕ ਤਾਂ ਇੱਥੇ ਰੰਗਮੰਚ, ਬਾਕੀ ਸਿਰੇ ਇੱਥੇ ਮਤਲਬ ਜਿਵੇਂ ਆਪਣੇ ਫਸਲਾਂ ਵਾਸਤੇ ਜਿਵੇਂ ਸਾਨੂੰ ਆਹ ਬੀਜਣੀਆਂ ਚਾਹੀਦੀਆਂ, ਸਾਰਾ ਉਹਨਾਂ ਬਾਰੇ ਜਾਣਕਾਰੀ ਮਿਲਦੀ ਹੈ ਤੇ ਲੋਕਾਂ ਨਾਲ ਮਿਲਣ ਜੁਲਣ ਵਾਧਾ। ਬਹੁਤ ਗੱਲਾਂ ਇੱਥੇ ਸਾਨੂੰ ਮੇਲੇ 'ਚੋਂ ਸਿੱਖਣ ਨੂੰ ਮਿਲਦੀਆਂ।
ਤੇ ਭੈਣੇ ਮੈਂ ਪੁੱਛਣਾ ਚਾਹਾਂਗੀ, ਤੁਸੀਂ ਇੱਥੇ ਕੀ ਕੀ ਲੈ ਕੇ ਆਏ ਸੀਗੇ?
ਅਸੀਂ ਇੱਥੇ ਗੁੜ ਦੀ ਚਾਹ ਤੇ ਪਕੌੜਿਆਂ ਦੀ ਸਟਾਲ ਲਾਈ ਹੋਈ।
ਹਾਂਜੀ, ਤੇ ਵਧੀਆ ਤੁਹਾਡੀ ਸੇਲ ਵਗੈਰਾ ਵਧੀਆ ਹੋਈ?
ਬਹੁਤ ਵਧੀਆ ਹੋ ਰਹੀ ਹੈ ਜੀ।
ਹੁਣ ਤਾਂ ਤਕਰੀਬਨ ਮੇਲੇ ਦਾ ਸਾਰਾ ਕੁਝ ਖਤਮ ਹੋ ਚੁੱਕਿਆ ਹੈ ਨਾ?
ਨਹੀਂ, ਸਾਡਾ ਹਜੇ ਬਣੀ ਜਾਂਦਾ ਜੀ ਪਿੱਛੇ।
ਅੱਛਾ, ਬਣੀ ਜਾਂਦਾ, ਹਜੇ ਦੇਰ ਰਾਤ ਤੱਕ ਚੱਲੇਗਾ।
ਹਾਂਜੀ।
ਹਾਂਜੀ, ਕਿੰਨੇ ਵਜੇ ਤੱਕ ਆਪਣੀ ਸਮਾਪਤੀ ਹੋਗੀ?
ਹਾਂਜੀ, ਓਨਾ ਚਿਰ ਚੱਲੂਗਾ।
ਹਾਂਜੀ ਹਾਂਜੀ, ਓਕੇ, ਬਹੁਤ ਵਧੀਆ ਭੈਣਾ, ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਕਿਉਂਕਿ ਤੁਹਾਡੇ ਵਰਗਿਆਂ।
ਅਸੀਂ ਖੁਦ ਜੌਬ ਵੀ ਕਰਦੇ ਹਾਂ ਮੈਡਮ, ਅਸੀਂ ਆਂਗਣਵਾੜੀ 'ਚ ਜੌਬ ਵੀ ਕਰਦੇ ਹਾਂ।
ਅੱਛਾ, ਬਹੁਤ ਵਧੀਆ ਭੈਣੇ, ਬਹੁਤ ਖੁਸ਼ੀ ਹੋਈ ਕਿਉਂਕਿ ਤੁਹਾਡੇ ਵਰਗੀਆਂ ਭੈਣਾਂ ਬਾਹਰ ਨਿਕਲ ਕੇ ਜੇ ਕੰਮ ਕਰਦੀਆਂ ਤਾਂ ਹੋਰ ਭੈਣਾਂ ਨੂੰ ਵੀ ਬਹੁਤ ਹੱਲਾਸ਼ੇਰੀ ਮਿਲਦੀ ਆ।
ਹਾਂਜੀ, ਇਹ ਤਾਂ ਹੈਗਾ।
ਤੇ ਉਹ ਵੀ ਜਿਹੜੀਆਂ ਘਰਾਂ 'ਚ ਬੈਠੀਆਂ, ਉਹ ਵੀ ਫਿਰ ਬਾਹਰ ਨਿਕਲਦੀਆਂ, ਕੰਮ ਕਰਨਗੀਆਂ ਆਪਦੇ ਪਤੀ ਦੇ ਨਾਲ, ਆਪਦੇ ਹਨਾ ਘਰ ਵਾਲੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਨਗੀਆਂ ਤਾਂ ਬਹੁਤ ਖੁਸ਼ੀ ਹੁੰਦੀ ਆ। ਧੰਨਵਾਦ ਭੈਣੇ ਬਹੁਤ ਬਹੁਤ ਤੁਹਾਡਾ। ਆ ਦੇਖੋ ਜੀ, ਅਲੱਗ-ਅਲੱਗ ਸਟਾਲਾਂ ਹੈਗੀਆਂ। ਇੱਥੇ ਰੋਟੀ ਬਣ ਰਹੀ ਆ, ਹਜੇ ਫਿਲਹਾਲ ਬਣ ਰਹੀ ਆ, ਬੀਬੀਆਂ ਬਣਾ ਰਹੀਆਂ ਰੋਟੀ।
ਹਾਂਜੀ ਵੀਰੇ, ਕਿਵੇਂ ਰਹੀ ਤੁਹਾਡੀ ਸੇਲ?
ਹਾਂਜੀ।
ਕਿਵੇਂ ਰਹੀ ਤੁਹਾਡੀ ਸੇਲ?
ਭੈਣੇ, ਬਹੁਤ ਵਧੀਆ ਸੇਲ ਰਹੀ ਹੈ ਜੀ।
ਅੱਛਾ ਜੀ।
ਕੱਲ ਵੀ ਸਾਡੀ ਸੇਲ ਬਹੁਤ ਵਧੀਆ ਰਹੀ।
ਆਪਣੇ ਕੋਲੇ ਕੀ ਕੀ ਸਮਾਨ ਸੀ? ਆਪਾਂ ਕੀ ਕੀ ਸਮਾਨ ਲੈ ਕੇ ਆਏ?
ਆਪਣੇ ਕੋਲੇ ਆਰਗੈਨਿਕ ਗੁੜ ਸ਼ੱਕਰ ਹੈ ਜੀ।
ਹਾਂਜੀ।
ਉਸ ਤੋਂ ਬਾਅਦ ਸ਼ੂਗਰ ਫ੍ਰੀ ਲੱਡੂ ਹੈ ਜੀ।
ਹਾਂਜੀ।
ਮੱਕੀ ਦਾ ਆਟਾ ਹੈ, ਗੁਲਕੰਦ ਹੈ, ਕੱਚੇ ਅੰਬ ਦੀ ਚਟਨੀ ਹੈ, ਸੇਬ ਅਦਰਕ ਦੀ ਚਟਨੀ ਹੈ, ਆਮਲੇ ਦੀ ਚਟਨੀ ਹੈ ਔਰ ਦੇਸੀ ਚਮਨਪ੍ਰਾਸ਼ ਹੈ, ਮੁਰੱਬੇ ਹੈ ਦੇਸੀ ਖੰਡ ਵਿੱਚ ਬਣੇ ਹੋਏ, ਵੇਸਣ ਹੈ ਜੀ।
ਹਾਂਜੀ। ਅੱਛਾ ਜੀ। ਅੱਛਾ ਜੀ। ਹਾਂਜੀ ਹਾਂਜੀ।
ਆਪਣੇ ਗਰੋ ਕੀਤੇ ਹੋਏ ਛੋਲੇ ਹੈ ਜੀ।
ਹਾਂਜੀ।
ਇਹਨਾਂ ਤੋਂ ਆਪਾਂ ਅੱਗੇ ਤਿੰਨ ਪ੍ਰੋਡਕਟ ਤਿਆਰ ਕਰਦੇ ਹਾਂ, ਸਿਰਕੇ ਆ ਜੀ।
ਇਹ ਸਾਰਾ ਸਮਾਨ ਤੁਸੀਂ ਘਰ ਤਿਆਰ ਕਰ ਰਹੇ ਆ?
ਹਾਂਜੀ, ਸਾਡਾ 26 ਜਣਿਆਂ ਦਾ ਗਰੁੱਪ ਹੈ।
ਖੁਦ ਤਿਆਰ ਕਰਦੇ ਹੋ ਸਰ?
26 ਜਣਿਆਂ ਦਾ ਗਰੁੱਪ ਹੈ, ਆਲ ਪ੍ਰੋਡਕਟ ਆਪ ਤਿਆਰ ਕਰਦੇ ਹਾਂ।
ਅੱਛਾ ਜੀ, ਧੰਨਵਾਦ। ਦੇਖੋ ਜੀ, ਖੋਏ ਮਲਾਈ ਵਾਲਾ ਦੁੱਧ ਕੱਢ ਰਿਹਾ। ਗੁਲਾਬ ਜਾਮਨ।
ਠੀਕ ਆ ਬਾਬੇ, ਮੇਰੀ ਗੱਲ ਸੁਣੀ, ਕਿੰਨੇ ਕਰਨੇ ਤੁਹਾਡੇ?
ਓਕੇ ਹੈ।
ਤੇ ਗੁਲਾਬ ਜਾਮਨ, ਗਜਰੇਲਾ, ਖਿਚੜੀ ਬਣ ਰਹੀ ਹੈ ਜੀ ਤੌੜੀ ਦੇ ਵਿੱਚ ਖਿਚੜੀ ਤੁਹਾਨੂੰ ਦਿਖਾ ਦਿੰਦੇ ਆ ਜੀ। ਖਿਚੜੀ, ਇੱਧਰ ਖੀਰ। ਬਹੁਤ ਵਧੀਆ ਕੰਮ ਚੱਲ ਰਿਹਾ ਇਹਨਾਂ ਭਰਾਵਾਂ ਦਾ ਵੀ। ਇੱਥੇ ਮਾਲਪੂੜੇ ਤੇ ਖੀਰ ਚੱਲ ਰਹੀ ਹੈ ਜੀ, ਉਹ ਭੈਣਾਂ ਬਣਾ ਰਹੀਆਂ ਨਾਲ ਦੀ ਨਾਲ ਬਿਲਕੁਲ ਤਾਜ਼ੀ ਖੀਰ, ਮਾਲਪੂੜੇ। ਇਧਰੋਂ ਭੈਣਾਂ ਛਕੀ ਵੀ ਜਾਂਦੀਆਂ ਨਾਲ ਦੀ ਨਾਲ।
ਇੱਕ ਪਲੇਟ ਕਿੰਨੇ ਦੀ?
ਸਾਈਡ। ਹਾਂਜੀ, ਆ ਭੈਣਾਂ, ਤੁਸੀਂ ਕੀ ਬਣਾ ਰਹੇ ਹੋ ਭੈਣੇ?
ਮਾਲਪੂੜੇ ਤੇ ਖੀਰ ਜੀ।
ਅੱਛਾ ਜੀ।
ਹਾਂਜੀ, ਇਹ ਆਪਣਾ ਬਹੁਤ ਵਧੀਆ ਟ੍ਰੈਡੀਸ਼ਨ।
ਆਪਣਾ ਕਿੱਦਾਂ ਚੱਲ ਰਿਹਾ ਇਹ ਕੰਮ? ਵਧੀਆ ਚੱਲ ਰਿਹਾ ਜੀ?
ਬਹੁਤ ਵਧੀਆ ਜੀ, ਹਾਂਜੀ, ਬਹੁਤ ਵਧੀਆ।
ਕੱਲ ਦਾ ਸ਼ੁਰੂ ਹੋਇਆ ਵਾ?
ਕੱਲ ਤੋਂ ਸ਼ੁਰੂ ਹੋਇਆ ਜੀ, 8 ਤਰੀਕ ਤੱਕ ਹੈਗਾ।
ਚਾਰੇ ਦਿਨ ਤੁਸੀਂ ਪੂਰਾ ਲਾਓਗੇ ਮੇਲਾ?
ਹਾਂਜੀ, 4 ਦਿਨ ਲਗਾਵਾਂਗੇ।
ਅੱਛਾ ਜੀ, ਤੇ ਸੇਲ ਵਧੀਆ ਹੋ ਰਹੀ ਹੈ ਤੁਹਾਡੀ?
ਹਾਂਜੀ, ਸੇਲ ਵਧੀਆ ਹੋ ਰਹੀ ਹੈ ਬਠਿੰਡਾ ਸ਼ਹਿਰ ਦੇ।
ਪਸੰਦ ਕਰ ਰਹੇ ਆ ਸਾਰੇ ਜਾਣੇ?
ਹਾਂਜੀ, ਬਹੁਤ ਪਸੰਦ ਕਰ ਰਹੇ ਤੇ ਸ਼ਹਿਰ ਨਿਵਾਸੀ ਬੜਾ ਵੱਧ ਚੜ ਕੇ ਆ ਰਹੇ ਸਾਡੇ ਕੋਲੇ ਖਾਣ ਵਾਸਤੇ ਤੇ ਬੜਾ ਸਾਨੂੰ ਵਧੀਆ ਕਮੈਂਟ ਵੀ ਕਰਕੇ ਆਉਂਦੇ ਆ ਤੇ ਤੁਹਾਡਾ ਖੀਰ ਪੂੜੇ ਬਹੁਤ ਵਧੀਆ ਨੇ ਜੀ।
ਬਹੁਤ ਵਧੀਆ, ਧੰਨਵਾਦ ਭੈਣੇ ਬਹੁਤ ਬਹੁਤ ਤੁਹਾਡਾ।
ਹਾਂਜੀ ਹਾਂਜੀ, thank you.
ਆ ਖੀਰ ਆ ਜੀ, ਨਾਲ ਮਾਲਪੂੜੇ ਆ।
ਵਾਓ, ਇੱਧਰ ਸਾਗ, ਮੱਕੀ ਦੀ ਰੋਟੀ।
ਜਿਹੜਾ ਕੀਰਤਨ ਤੇ ਪਾਇਆ ਸੀ ਜਿਹੜਾ ਸੋਹਣਾ ਸੀ ਉਹ ਜੂਜ।
ਬਹੁਤ ਖੂਬ। ਹਾਂਜੀ, ਆ ਤੌੜੀ ਦੀ ਦਾਲ, ਸਬਜ਼ੀ ਜੀ, ਬਹੁਤ ਵਧੀਆ। ਬਾਕੀ ਆ ਭੈਣਾਂ ਮੱਕੀ ਦੀਆਂ ਰੋਟੀਆਂ ਇੱਥੇ ਲਾ ਰਹੀਆਂ। ਹਾਂਜੀ ਭੈਣੇ, ਕਿੱਦਾਂ ਲੱਗ ਰਿਹਾ ਤੁਹਾਨੂੰ ਮੇਲੇ ਤੇ ਪਹੁੰਚ ਕੇ?
ਹਾਂਜੀ, ਸਾਨੂੰ ਵਧੀਆ ਜੀ ਲੱਗਦਾ।
ਵਧੀਆ ਲੱਗ ਰਿਹਾ ਜੀ।
ਮੱਕੀ ਦੀ ਰੋਟੀ ਬਣਾਉਣੀ ਆ, ਹਾਂ। ਘਰ ਦੀ ਬਣੀ ਚਟਨੀ, ਚਟਨੀ ਘਰ ਦੀ ਬਣੀ।
ਸੇਵਾ ਵੀ ਕਰ ਰਹੇ ਆ ਨਾਲ ਨਾਲ ਤੁਸੀਂ? ਹਾਂਜੀ। ਅੱਛਾ ਜੀ, ਤੁਸੀਂ ਆਪ ਬਣਾਈ ਫਿਰ ਇੱਥੇ?
ਹਾਂ, ਲਾਲ ਮਿਰਚਾਂ ਦੀ। ਹਾਂਜੀ, ਕੁੰਡੇ ਚਟਨੀ ਹੈ, ਸਾਗ ਸਰੋਂ ਦਾ ਜੀ।
ਹਾਂਜੀ, ਬਹੁਤ। ਨਾਲ ਕੀ ਸਾਗ? ਸਾਗ ਬਣਿਆ ਨਾਲ? ਅੱਛਾ ਜੀ, ਬਹੁਤ ਵਧੀਆ ਲੱਗ ਰਿਹਾ ਇੱਥੇ।
ਹਾਂਜੀ, ਵਧੀਆ ਲੱਗ ਰਿਹਾ।
ਹਾਂਜੀ ਹਾਂਜੀ।
ਮੱਕੀ ਦੀ ਰੋਟੀ ਸਰੋਂ ਦਾ ਸਾਗ।
ਅੰਕਲ, ਤੁਸੀਂ ਕੀ ਕਰ ਰਹੇ ਹੋ?
ਅਸੀਂ ਖੁਸ਼ ਹੋ ਕੇ ਬਣਾਉਣੇ ਆ।
ਅੱਛਾ ਜੀ, ਨਾਲ ਹੈਲਪ ਕਰ ਰਹੇ ਹੋ। ਬਹੁਤ ਵਧੀਆ ਅੰਕਲ,
ਮੱਕੀ ਦੀ ਰੋਟੀ, ਸਰੋਂ ਦਾ ਸਾਗ ਜੀ।
ਬਹੁਤ ਵਧੀਆ, ਬਹੁਤ ਵਧੀਆ, ਮਜ਼ਾ ਆ ਜਾਏਗਾ ਖਾ ਕਰ।
ਚਟਨੀ ਕੁੰਡੇ ਦੀ ਚਟਨੀ ਜੀ।
ਅੱਛਾ ਜੀ, ਬਹੁਤ ਵਧੀਆ। ਆ ਜਾਓ ਜੀ, ਤੁਹਾਨੂੰ ਦਿਖਾਉਣੇ ਆ ਅੱਗੇ ਬੀਬੀਆਂ ਚੁਰ ਦੇ ਉੱਪਰ ਰੋਟੀ ਬਣਾ ਰਹੀਆਂ ਇੱਥੇ। ਉਹ ਤਾਂ ਗੈਸ ਤੇ ਤਵੀ ਧਰੀ ਸੀ ਨਾ, ਆ ਚੁਰ ਦੇ ਉੱਪਰ ਤਾਂ ਵੱਖਰਾ ਹੀ ਨਜ਼ਾਰਾ ਹੁੰਦਾ ਜੇ ਸਾਗ ਬਣਿਆ ਹੋਵੇ, ਨਾਲ ਨਾਲ ਬੰਦਾ ਸਾਗ ਨਾਲ ਰੋਟੀ ਖਾਈ ਜਾਂਦਾ, ਨਾਲ ਅੱਗ ਸੇਕੀ ਜਾਂਦਾ ਤੇ ਨਾਲ ਰੋਟੀਆਂ ਨੂੰ ਕੜਾਈ ਜੇ ਜਾਂਦਾ ਉੱਪਰ ਤਵੇ ਦੇ ਦੁਬਾਰਾ ਦੁਬਾਰਾ ਸੁੱਟ ਕੇ, ਬੜੀਆਂ ਸਵਾਦ ਲੱਗਦੀਆਂ। ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ ਜੀ।
ਭੈਣੇ, ਸਾਡੀ ਵੀਡੀਓ ਨਾ ਲੈ ਕੇ।
ਓਕੇ, ਭੈਣਾਂ ਥੋੜਾ ਸ਼ਰਮਾਉਂਦੀਆਂ, ਵੀਡੀਓ ਨਹੀਂ ਬਣਾਉਣੀ ਇਹਨਾਂ ਨੇ। ਹਾਂਜੀ ਹਾਂਜੀ, ਤੁਹਾਨੂੰ ਅੱਗੇ ਮੇਲਾ ਦਿਖਾਉਣੇ ਆ।
ਸਾਰੇ ਨੂੰ ਪਤਾ ਹੱਥ ਦੇ ਉਹੀ ਆ।
ਹਾਂਜੀ, ਆਪਣੇ ਝੋਲੇ ਬਣੇ ਹੋਏ ਆ, ਪਲਾਸਟਿਕ ਦੀ ਨੂੰ ਨਾ, ਵਾਤਾਵਰਨ ਨੂੰ ਹਾਂ, ਬਹੁਤ ਸੋਹਣੇ। ਲਹਿੰਦਾ ਚੜ੍ਹਦਾ ਪੰਜਾਬ।
ਆ ਜਾਓ ਜੀ, ਜੇ ਕੋਈ ਮੇਰੇ ਨਾਲ ਭੈਣਾਂ ਜੁੜੀਆਂ ਤਾਂ ਜ਼ਰੂਰ ਦੇਖੋ, ਆਪਣੇ ਮਨਪਸੰਦ ਦੀ ਕੋਈ ਵੀ ਚੀਜ਼ ਆਰਡਰ ਕਰ ਸਕਦੇ ਆ। ਅਸੀਂ ਮੇਲੇ ਤੇ ਹੀ ਆ, ਅਸੀਂ ਲੈ ਕੇ ਆਵਾਂਗੇ ਜ਼ਰੂਰ ਤੁਹਾਡੇ ਵਾਸਤੇ। ਤੇ ਆਹ ਦੇਖੋ ਜੀ, ਬਹੁਤ ਸੋਹਣੇ ਹਾਰ, ਸੈੱਟ, ਟੌਪਸ।
ਭਾਬੀ ਪਾਉਂਦੀ ਲੋਕਾਂ ਦੀ, ਕਰਦੀ ਮਿੰਨਤਾਂ ਮਰ ਜਾਣੀ। ਸੁੱਚੇ ਤੇ ਖੰਜਰ ਦੌੜੇ, ਮੋਢੇ ਤੇ ਬੰਦੇ ਖਾਣੀ। ਸੁੱਚੇ ਤੇ ਖੰਜਰ ਦੌੜੇ, ਮੋਢੇ ਤੇ ਬੰਦੇ ਖਾਣੀ। ਅੰਤ ਵੇਲਾ ਆ ਗਿਆ ਸੀ ਪੁੱਤਰ ਵੀ ਮਸ਼ੂਕ ਦਾ। ਦੇਖੀ ਕਿਤੇ ਓ ਦੱਬਦੀ ਨਾ, ਦੇਖੀ ਕਿਤੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ। ਸੁੱਚਿਆ ਵੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ। ਦੇਖੀ ਕਿਤੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ।
ਬਹੁਤ ਸੋਹਣਾ ਮੇਲਾ ਚੱਲ ਰਿਹਾ ਜੀ, ਚੰਡੋਲਾਂ ਵੀ ਇੱਥੇ। ਪੱਗ ਬੰਨ੍ਹਣੀ ਵੀ ਸਿੱਖ ਸਕਦੇ ਆ, ਜੇ ਕੋਈ ਪੱਗ ਨਹੀਂ ਬੰਨ੍ਹਦਾ ਤਾਂ ਇੱਥੇ ਟ੍ਰੇਨਿੰਗ ਤੁਸੀਂ ਲੈ ਸਕਦੇ ਆ ਪੱਗ ਬੰਨ੍ਹਣ ਦੀ। ਬਹੁਤ ਸੋਹਣਾ ਕੰਮ ਹੈ ਇਹਨਾਂ ਦਾ।
ਤੇਰੇ ਤੇ ਲੱਗਿਆ ਚਾਦਰਾ, ਅੱਖਾਂ ਵਿੱਚ ਗੈਸ ਰੜਕੇ, ਪਤਾ ਸੀ ਪਿੰਡ ਚ ਖੌਰੂ ਸੱਚੇ ਨੇ ਤੜਕੇ ਹੀ ਤੜਕੇ। ਤੇਰੇ ਤੇ ਲੱਗਿਆ ਚਾਦਰਾ, ਅੱਖਾਂ ਵਿੱਚ ਗੈਸ ਰੜਕੇ, ਪਤਾ ਸੀ ਪਿੰਡ ਚ ਖੌਰੂ ਸੱਚੇ ਨੇ ਤੜਕੇ ਹੀ ਤੜਕੇ। ਭੰਨਣਾ ਪਿਆ ਸੀ ਜਿੰਦਾ ਬੇਬੇ ਦੇ ਸੰਦੂਕ ਦਾ। ਦੇਖੀ ਕਿਤੇ ਓਏ ਲੱਭ ਆਵੇ, ਓ ਦੇਖੀ ਕਿਤੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ। ਸੁੱਚਿਆ ਵੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ। ਦੇਖੀ ਕਿਤੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ। ਪਿੰਡ ਚ ਲੱਗਿਆ ਸੀ ਖਾਲਾ, ਪੁੱਤਰ ਨੂੰ ਤਾਰਿਆ ਜਾ ਕੇ, ਵੇਖਾ ਸੀ ਮੁੰਡਾ ਯਾਰ ਦਾ, ਮੁਰਦਾ ਸੀ ਕਾਲਿਆ ਜਾ ਕੇ। ਪਿੰਡ ਚ ਲੱਗਿਆ ਸੀ ਖਾਲਾ, ਪੁੱਤਰ ਨੂੰ ਤਾਰਿਆ ਜਾ ਕੇ, ਵੇਖਾ ਸੀ ਮੁੰਡਾ ਯਾਰ ਦਾ, ਮੁਰਦਾ ਸੀ ਕਾਲਿਆ ਜਾ ਕੇ। ਬੈਠ ਬੈਠ ਥੋੜੇ ਆਪਣੀ ਤੇ ਫੂਕਦਾ।
ਮਾਈਕ ਦੇ ਦਿਓ ਮਾਈਕ। ਬਸ ਹਲਦੀ ਦਾ ਦੇਵਾਂਗੇ, ਹਲਦੀ ਦਾ। ਇੱਕ ਮਾਈਕ ਹੋਰ ਆ।
1250 ਦੇ ਇੱਕ ਹੋਲਸੇਲ ਕਰਤੀ ਲੋਈ।
ਕਿਹੜੀ?
ਕਾਲੀ।
ਹਾਂਜੀ।
ਮਹੀਨੇ ਚ
ਚਾਹ ਕੀ ਕਰਨਾ?
ਤੈਨੂੰ ਮੈਂ ਕਿਹਾ ਲਾਲ ਮੈਂ ਇਹਨੂੰ ਅੱਗੇ ਮੈਨੂੰ ਕਹਿੰਦੀ ਵੀ ਬੋਲਿਆ ਹੀ ਨਹੀਂ ਗਿਆ।
ਢੱਕਣ ਦੇ ਲਾਲੀ, ਢੱਕਣ ਦੇ।
ਜਿਹੜੀ ਇੱਥੇ ਸੀ ਉਹ ਪਸ਼ਮੀਨੇ ਚ 1250 ਦੀ।
ਓਹੋ, ਨਗਦ ਦੇ ਕੇ।
ਆ ਤੇਰੇ ਆਈ ਆ।
ਹਾਂਜੀ,
ਬਹੁਤ ਵਧੀਆ ਜੀ, ਸ਼ਾਨਦਾਰ ਮੇਲਾ ਜੀ।
ਪੂਰਾ ਮਾਹੌਲ ਆ ਬੰਦ ਆ ਪੂਰਾ।
ਬਹੁਤ ਵਧੀਆ ਫੈਮਿਲੀ ਮਾਹੌਲ ਆ ਜੀ।
ਠੀਕ ਹੈ, ਨੱਚ ਕੇ ਵਿਖਾ ਦਿਓ ਥੋੜਾ ਜਿਹਾ।
ਨਹੀਂ ਜੀ,
ਮਾਈਕ ਇੱਕ ਹੋਰ ਸੀ, ਮਾਈਕ ਦੋ ਸੀ।
ਗੱਲ ਕਰਦੇ ਹਾਂ ਜੀ ਗੁਰੂ ਬਾਬਾ ਸੁਣਾਵਾਂਗੇ।
ਦਫ਼ਤਰ ਵਾਸਤੇ ਦੇ ਦਿਓ ਜੀ ਚਾਰ ਜੀ।
ਲੈ ਜਾ,
ਬਹੁਤ ਵੱਡੀਆਂ ਗੱਲਾਂ ਸੁਣਾਵੇ ਦੇ ਵਿੱਚ।
ਆਈ
ਕੋਈ ਨਾ। ਹੋਰ ਰਾਜਵੀਰ?
ਕਿੰਨੇ ਹੋ ਗਏ? ਬਹੁਤ ਵਧੀਆ ਬਾਈ ਜਗਮੀਤ।
ਹਾਂ ਹਾਂ, ਇੱਕ ਮਿੰਟ
ਜਿਹੜੇ ਭਰਾ ਬਾਈ ਨਹੀਂ ਆਏ, 2-3 ਦਿਨਾਂ ਦੇ ਵਿੱਚ ਜ਼ਰੂਰ ਆਉਣ ਇਹ।
ਇੱਕ ਮਿੰਟ। ਹਾਂਜੀ, ਕਿਵੇਂ ਹੈ ਜੀ ਮੇਲੇ ਦਾ ਮਾਹੌਲ ਦੱਸੋ ਮਾੜਾ ਜਿਹਾ।
ਮੇਲਾ ਬਹੁਤ ਵਧੀਆ ਬਾਈ ਜੀ।
ਕੀ ਕੁਝ ਖਾਸ ਹੈਗਾ ਜੀ?
ਖਾਸ ਬਾਈ ਇੱਕ ਤਾਂ ਇੱਥੇ ਕੋਈ ਪੈਕਟ ਵਾਲਾ ਫੂਡ ਹੈ ਨਹੀਂ ਜਿਵੇਂ ਲੇਜ਼, ਕੁਰਕੁਰੇ, ਕੋਲਡ ਡਰਿੰਕ ਹੈ ਨਹੀਂ, ਠੰਡੇ ਠੁੰਡੇ ਜੂਸ ਹੈਗਾ, ਉਹ ਵੀ ਮੌਕੇ ਤੇ ਕੱਢਦੇ ਆ।
ਹਾਂਜੀ ਹਾਂਜੀ,
ਤੇ ਇੱਕ ਸਾਰਿਆਂ ਨਾਲੋਂ ਵਧੀਆ ਚੀਜ਼ ਹੈਗੀ ਆ ਦੂਜਾ ਸਾਰਾ ਦੇਸੀ ਖਾਣਾ, ਪੁਰਾਣਾ ਖਾਣਾ, ਵਿਰਾਸਤੀ ਖਾਣਾ, ਗੁਲਗੁਲੇ ਹੋ ਗਏ, ਖੀਰ, ਮਾਲ ਪੂੜੇ।
ਕੁਦਰਤੀ ਖਾਣੇ। 86995 ਜੀ ਹੋ ਗਿਆ। ਕੀ ਕੁਛ ਹੈ ਜੀ?
ਆਇਓ ਮਾੜਾ ਗਾ ਆ, ਉਹ ਐਡ ਕਰਨੀ ਮਾੜੀ।
ਅੱਧਾ ਕਿਲੋ ਅਚਾਰ ਹੈ ਜੀ, 100 ਦਾ ਅਚਾਰ ਹੋ ਗਿਆ, 150, 250, 250 ਤੇ 40, ਹਾਂ 290।
ਵੇਚ ਲੈਂਦੇ, ਖੜ ਜਾ ਮਾੜਾ। ਇੱਧਰ ਭਾਜੀ ਨਾ ਆਇਆ ਯੂਟਿਊਬਰ ਆ ਬਠਿੰਡੇ ਦੇ।
ਮਾਈਕ ਦਿਓ ਜੀ ਬਾਈ ਲਖਵਿੰਦਰ ਜੀ ਨੂੰ।
ਬਾਤ ਲੱਗਿਆ ਬਈ ਸਾਨੂੰ।
ਜੇ ਜਾਗਦੇ ਜੁਗਨੂਆਂ ਦੇ ਮੇਲੇ ਦੀ ਗੱਲ ਕਰੀਏ ਸਫਲਤਾ ਦੀ, ਤਾਂ ਬਾਈ ਦੀ ਰੀਲ ਨੇ ਬਹੁਤ ਦੂਰ ਦੂਰ ਤੱਕ ਜਿਹੜੀ ਗੱਲ ਪਹੁੰਚਾਈ ਸੀ। ਮੈਨੂੰ ਬਹੁਤ ਬਾਹਰਲੇ ਭਰਾਵਾਂ ਨੇ ਭੇਜੀ ਰੀਲ ਉਹ
ਅੱਛਾ ਜੀ,
ਦੋ ਟੋਕਰਿਆਂ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਬਾਈ ਨੂੰ, ਦੋ ਟੋਕਰੇ
ਬਹੁਤ।
ਕਾਹਦੇ ਬਈ?
ਖਾਲੀ ਜਿਹੜੇ ਤੂਤ ਦੇ ਹੁੰਦੇ ਆ।
ਆਹ ਲੋ ਜੀ ਚਿਪੜਾ ਦਾ ਛਾਪਾ ਕਰੋ, ਲਓ ਜੀ।
ਤੇ ਇੱਕ ਟੋਕਰੀ ਚੱਪੜਾਂ ਦੀ ਬਾਈ ਜਗਮੀਤ ਦੇ ਵੱਲੋਂ ਆ, ਤਾਂ ਬਹੁਤ ਬਹੁਤ ਧੰਨਵਾਦ ਇਹਨਾਂ ਮਾਨ ਸਨਮਾਨ ਬਖਸ਼ਣ ਲਈ।
ਇਹ ਬਾਈ ਜੀ ਸਾਰੀਆਂ ਸਟਾਈਲਾਂ ਤੋਂ ਐਂ ਇਕੱਠੀਆਂ ਕਰ ਰਿਹਾ ਸਮਾਨ, ਇਹ ਗੱਡੀ ਭਰ ਲਈ ਇਹਨੇ।
ਠੀਕ ਹੈ ਬਾਈ, ਬਲੌਗਰ ਹੋਣ ਦਾ ਫਾਇਦਾ ਕੀ ਕੀ ਹੈਗਾ ਬਾਈ?
ਸਹੀ ਗੱਲ ਆ ਬਈ।
ਬਲੌਗਰ ਦਾ ਬਾਈ ਰਿਸਪੈਕਟ ਬਹੁਤ ਆ, ਇੱਜ਼ਤ ਮਾਣ ਬਹੁਤ ਮਿਲਦਾ ਜਿਹੜਾ ਜੇ ਸਹੀ ਆਪਾਂ ਕਰਦੇ ਆ ਤਾਂ, ਤੇ ਨਹੀਂ ਗਾਲਾਂ ਵੀ ਉਨੀਆਂ ਹੀ ਵੱਧ ਮਿਲਦੀਆਂ।
ਹੈਂ? ਅੱਛਾ ਜੀ। ਇੱਕ ਬਲੌਗਰ ਮਗਰ ਚਾਪ ਵਾਲਾ ਪੈ ਗਿਆ ਸੀਗਾ, ਬਾਈ ਨੇ ਬਣਾਈ ਨਾ ਵੀਡੀਓ।
ਹਾਂ, ਇਹ ਪੈਸੇ ਨਹੀਂ ਦਿੰਦਾ ਜੀ ਉਹਦੇ।
ਪਤਾ ਨਹੀਂ ਬਾਈ,
ਬਾਈ ਕਿਵੇਂ ਆ ਮਾਹੌਲ?
ਮਾਹੌਲ ਬਹੁਤ ਵਧੀਆ ਬਈ, ਬਹੁਤ ਸੋਹਣਾ ਮਾਹੌਲ ਹੈਗਾ।
ਸੋਹਣਾ ਨਾ?
ਤੇ
ਠੀਕ।
ਚੱਲ ਵੇਚ ਲਓ ਜੀ ਚਾਰ, ਤੁਸੀਂ ਨਾ ਬਲੌਗਿੰਗ ਘੱਟ ਕਰੋ ਜੀ।
ਨਹੀਂ ਚਾਰ ਵੇਖ ਗਿਆ ਬਾਈ, ਸੋਹਣਾ ਆਪਣਾ। ਤੇ ਬਾਈ ਸਾਰੇ ਇਹ ਯੂਟਿਊਬਰ ਆ, ਬਾਈ ਲਖਵਿੰਦਰ ਸਰਾਂ, ਬਾਈ ਸਹਿਜ ਬਰਾੜ ਹੋਰੀ ਫਿਰਦੇ ਆ। ਇਹ ਮੁੰਡਾ ਸਨੇਹ।
ਠੀਕ ਆ ਬਾਈ, ਧੰਨਵਾਦ ਸਾਰਿਆਂ ਦਾ। ਆਪਾਂ ਹੁਣ ਸਟਾਲ ਤੇ ਡਿਊਟੀ ਦੇ ਰਹੇ ਆ ਇੱਧਰ ਤੇ ਫੇਰ ਜੁੜਾਂਗੇ ਲਾਈਵ ਕੱਲ ਨੂੰ ਦੁਬਾਰੇ। ਇੱਧਰ ਆਪਣਾ ਬਹੁਤ ਸੋਹਣਾ ਸਮਾਨ ਵਿਕਿਆ ਹੈਗਾ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਬਾਲਟੀਆਂ ਰੱਖਦੀਆਂ ਖਾਲੀ ਕਰਕੇ, ਬਹੁਤ ਸੋਹਣਾ ਹੁੰਗਾਰਾ ਮਿਲਿਆ ਲੋਕਾਂ ਵੱਲੋਂ। ਠੀਕ ਆ ਬਾਈ, ਧੰਨਵਾਦ ਜੀ।